ਹੈਲੋ।
ਤੁਸੀਂ ਮੈਡਮ ਫੋਨ ਨਹੀਂ ਚੁੱਕਣ ਦੇ, ਕੋਈ ਵਧੀਆ ਗੱਲ ਨਹੀਂ ਹੈਗੀ ਤੁਹਾਡੇ ਵਾਸਤੇ।
ਭਾਜੀ, ਮੇਰੀ ਨਾ ਮੈਂ ਫਸੀ ਇੰਨਾ ਕਿ ਮੇਰੀ ਕੰਡੀਸ਼ਨ ਥੋੜੀ ਜਿਹੀ ਨਾ ਇਦਾਂ ਵਾ।
ਨਹੀਂ ਨਹੀਂ, ਚਲੋ ਕੰਡੀਸ਼ਨ ਜਿੱਦਾਂ ਵੀ ਹੈ, ਪਰ ਪਤਾ ਕੀ, ਚੰਗਾ ਨਹੀਂ ਲੱਗਦਾ। ਵੇਖੋ, ਤੁਹਾਡਾ ਵਿੱਚ ਸਾਰਾ ਰੋਲ ਹੀ, ਹੁਣ ਵੀ ਤੁਹਾਡੇ ਮਾਂ ਪਿਓ ਗਏ ਨੇ ਉੱਥੇ ਹਨਾ, ਮਿਲ ਕੇ ਆਏ ਨੇ।
ਹਾਂਜੀ।
ਤੁਹਾਡਾ ਸਾਰਾ ਮੈਂ ਇੰਨਾ ਫਾਇਦਾ ਕਰਾਤਾ ਤੇ ਤੁਸੀਂ ਕਿੰਨਾ ਕੁ ਵਧੀਆ ਕੰਮ ਹੈ, ਤੁਸੀਂ ਮੇਰਾ ਫੋਨ ਨਹੀਂ ਚੁੱਕਣ ਦੇ।
ਭਾਜੀ, ਹੁਣ ਮੈਂ ਤੁਹਾਨੂੰ ਕੀ ਸਟਾਰਟਿੰਗ ਤੋਂ ਦੱਸਾਂ ਵੀ ਮੇਰੀ ਕਿੱਥੇ ਗੱਲ ਹੁੰਦੀ ਆ, ਮੈਂ ਕਿੱਦਾਂ ਫਸੀ ਆ? ਮੇਰਾ ਵੀ ਕੰਮ ਕਾਰ ਆ, ਮੈਨੂੰ ਵੀ ਗਾੜੀ ਹਨਾ, ਇੰਨੇ ਦਿਨ ਹੋ ਗਏ ਘਰ ਬੈਠੀ ਆ, ਗਾੜੀ ਮੇਰਾ ਕੰਮ ਛੁੱਟ।
ਮੈਡਮ, ਤੁਹਾਡਾ ਨਾਂ ਪੈਣ ਡਿਆ ਸੀ, ਮੇਰੀ ਗੱਲ ਸੁਣੋ, ਤੁਹਾਡਾ ਨਾਂ ਪੈਣ ਡਿਆ ਸੀ ਪਰਚੇ 'ਚ, ਮੇਨ ਰੋਲ ਤੁਹਾਡਾ ਆਉਣ ਡਿਆ।
ਹਾਂਜੀ।
ਪਿੰਡ ਵਾਲੇ ਅਜੇ ਵੀ ਹੁਣ ਵੀ ਨਹੀਂ ਟਲੇ, ਹੁਣ ਵੀ ਤੁਹਾਡੇ ਵੱਲੋਂ ਕਹਿਣ ਡਏ ਨੇ।
ਅੱਛਾ।
ਮੈਂ ਅਸਲ ਤੁਹਾਨੂੰ ਉੱਥੇ ਭੇਜਣਾ ਸੀ ਥਾਣੇ, ਪਰ ਫਿਰ ਜਦੋਂ ਉਹਨਾਂ ਉਹਨਾਂ ਮਨਾ ਕੀਤਾ, ਫਿਰ ਸਾਹਮਣੇ ਤੇ ਫੋਨ ਆ ਗਏ ਨੇ ਦੋ ਪਿੰਡ ਵਾਲਿਆਂ ਦੇ ਉਹਨਾਂ ਨੂੰ।
ਠੀਕ ਹੈ।
ਤੇ ਤੁਸੀਂ ਆਹ ਕੋਈ ਸੋਹਣੀ ਗੱਲ ਥੋੜਾ ਵਾ ਵੀ ਤੁਸੀਂ ਮੇਰਾ ਫੋਨ ਨਹੀਂ ਚੁੱਕਣ ਦੇ। ਜਿਹੜੇ ਤੁਹਾਡੇ ਮੁੰਡਾ ਖੜ ਸਕਦੇ, ਦੁਬਾਰਾ ਤੁਹਾਡੇ ਘਰ ਨਾ ਆਉਣਗੇ?
ਤੇ ਭਾਜੀ, ਮੇਰੀ ਗੱਲ ਸੁਣੋ, ਜੇ ਆਉਣਗੇ ਤੇ ਅਸੀਂ ਉਹਨਾਂ ਨੂੰ ਰੋਕਿਆ ਤਾਂ ਨਹੀਂ ਆਉਣ ਤੋਂ।
ਨਹੀਂ, ਉਹ ਤਾਂ ਚਲੋ ਆ ਹੀ ਜਾਣਗੇ, ਪਰ ਜਿਹੜੀ ਤੁਸੀਂ ਮੇਰੇ ਨਾਲ ਟ੍ਰੀਟਮੈਂਟ ਕੀਤੀ, ਸੁਣੋ ਮੇਰੀ ਗੱਲ।
ਆ ਜਾਣਗੇ ਨਾ। ਹਾਂਜੀ।
ਮੈਂ ਤੁਹਾਨੂੰ ਕਿਹਾ ਸੀ ਤੁਸੀਂ ਮੇਰੇ ਨਾਲ ਗੱਲ ਕਰਦੇ, ਮੈਂ ਤੁਹਾਡਾ ਮੁੰਡਾ ਲਿਆ ਕੇ ਤੁਹਾਨੂੰ ਹੈਂਡ ਓਵਰ ਕਰਾਉਂਦਾ।
ਠੀਕ ਹੈ, ਮੇਰੀ ਗੱਲ ਸੁਣੋ, ਅਸੀਂ ਮੈਂ ਤੁਹਾਡੇ ਸਾਹਮਣੇ ਕੱਲ ਉੱਥੇ ਕਿੰਨਾ ਤੁਹਾਨੂੰ ਕਿਹਾ ਵੀ ਸਾਡੀ ਨਹੀਂ ਗੱਲ ਬਣਦੀ ਕਿਸੇ ਪਾਸਿਓਂ, ਸਾਡੀ ਨਹੀਂ ਗੱਲ ਬਣਦੀ, ਸਾਨੂੰ ਨਹੀਂ ਪੈਸੇ ਮਿਲਣ,
ਤੁਸੀਂ ਮੈਨੂੰ ਇਹ ਗੱਲ ਨਹੀਂ ਕਹੀ, ਤੁਸੀਂ ਮੈਨੂੰ ਕਿਹਾ ਸੀ ਮੇਰੀ ਮਾਂ ਨੂੰ ਮਿਲੋ ਜਾ ਕੇ ਘਰ।
ਹਨਾ। ਮੈਂ ਤੁਹਾਨੂੰ ਉਦੋਂ ਕਿਹਾ ਚੱਲੀਏ ਘਰ, ਆਪਾਂ ਉਹਨਾਂ ਨਾਲ ਜਾ ਕੇ ਸਲਾਹ ਕਰੀਏ ਕੀ ਕਹਿੰਦੇ ਆ।
ਪਰ ਗੱਲ ਨਹੀਂ ਸਮਝਦੇ, ਮੈਂ ਸਲਾਹ ਥੋੜਾ ਕਰਨੀ ਸੀ, ਮੈਂ ਤਾਂ ਨਾਲ ਹੋ ਕੇ ਵਕਾਉਣ ਥੋੜਾ ਡਿਆ ਵਾਂ। ਗੋਲੀਆਂ ਫੜੀਆਂ ਗਈਆਂ, ਗੋਲੀਆਂ ਕਨਵਰਟ ਕਰਤੀਆਂ, ਤੁਹਾਡੇ ਕਰਕੇ ਕੀ ਕੁਝ ਕੀਤਾ ਤੁਹਾਨੂੰ ਕੀ ਦੱਸੀਏ। ਪਰ ਤੁਸੀਂ ਹਾਂ ਕੰਮ ਕਿੰਨਾ ਕੁ ਵਧੀਆ ਕਰਨ ਡਏ ਜੇ।
ਵੀ ਮੇਰੀ ਨਹੀਂ ਨਾ ਪ੍ਰੋਬਲਮ ਸਮਝਣ ਦੇ।
ਨਹੀਂ, ਮੈਂ ਤਾਂ ਤੁਹਾਡੀ ਸਮਝ ਗਿਆ ਪ੍ਰੋਬਲਮ, ਤੁਸੀਂ ਪ੍ਰੋਬਲਮ ਸਮਝਣ ਦੇ ਜਿਹੜਾ ਫੋਨ ਨਹੀਂ ਚੁੱਕਣ ਦੇ। ਉਹ ਸਿਆਣੇ ਬਿਆਣੇ ਉਹਨੇ ਅੱਗੇ ਚੰਗੇ ਭਲੇ ਬੰਦੇ ਨੇ, ਉਹਨਾਂ ਦੀ ਤੁਸੀਂ ਬੇਇੱਜ਼ਤੀ ਕਰਾਉਣ ਦੇ ਜਿਨ੍ਹਾਂ ਨੇ ਆਪਣੇ ਸਿਰ ਤੇ ਲੈ ਕੇ ਸਟੈਂਡ ਤੇ ਸਾਰਾ ਕੰਮ ਕੀਤਾ। ਜੇ ਤੁਹਾਨੂੰ ਇਹ ਗੱਲ ਕਹੀ ਸੀ ਤੁਹਾਡਾ ਮੁੰਡਾ ਤੁਹਾਨੂੰ ਹੈਂਡਓਵਰ ਹੋ ਜਾਊਗਾ, ਤੁਸੀਂ ਫੋਨ ਨਹੀਂ ਚੁੱਕਣ ਦੇ ਮੇਰਾ।
ਤੁਸੀਂ ਤਾਂ ਕਿਹਾ ਵੀ ਪੈਸਿਆਂ ਤੋਂ ਬਿਨਾਂ ਹੱਲ ਨਹੀਂ ਹੋਣਾ, ਤੇ ਪੈਸੇ ਸਾਡੇ ਕੋਲ ਹੋਏ ਨਹੀਂ।
ਤੁਸੀਂ ਮੈਨੂੰ ਇੰਨੀ ਗੱਲ ਕਹੀ ਸੀ ਕਿ ਮੇਰੀ ਮਾਂ ਨੇ ਹੱਲ ਕਰਾ ਲੈਣਾ ਵਾ,
ਤੇ ਸਪਸ਼ਟ ਮੈਂ ਤੁਹਾਨੂੰ ਕੀਤਾ ਨਹੀਂ, ਕਿਉਂਕਿ ਸਾਨੂੰ ਹੱਲੇ ਤੱਕ ਆਸ ਹੈਗੀ, ਪਰ ਨਹੀਂ ਨਹੀਂ ਆਸ ਹੁਣ ਨਹੀਂ ਹੈਗੀ। ਹੱਲੇ ਤੱਕ ਸਾਨੂੰ ਆਸ ਹੈਗੀ ਵੀ ਸਾਡਾ ਕੁਛ ਨਾ ਕੁਛ ਹੱਲ ਹੋ ਜਾਊਗਾ, ਪੈਸੇ ਦੇ ਕੇ ਹੋ ਜੇ, ਚਾਹੇ ਸਾਡੇ ਸਿਰ ਕਰਜ਼ਾ ਚੜ ਜੇ, ਪਰ ਨਹੀਂ ਨਹੀਂ ਗੱਲ ਬਣੀ।
ਪਰ ਹੁਣ ਜਿਹੜਾ ਹੱਲ ਕਰਾਤਾ ਉਹਦਾ ਕੀ ਕਰਨਾ ਜੀ?
ਕਿਹੜਾ ਹੱਲ ਕਰਾਇਆ ਜੀ?
ਹੱਲ ਤੁਹਾਨੂੰ ਮੈਂ ਕਿਹਾ ਆਪਣਾ ਸਮਾਨ ਲਿਆਓ ਤੇ ਆਪਣਾ ਮੁੰਡਾ ਲੈ ਜਾਓ, ਮੈਂ ਤੁਹਾਨੂੰ ਕਦੋਂ ਕਹਿਣ ਡਿਆ?
ਹਾਂਜੀ, ਤੁਹਾਡੀ ਹੁਣ ਗੱਲ ਹੋਈ ਆ?
ਉਹਦੇ ਮੌਕੇ ਮੌਕੇ ਤੇ ਮੈਂ ਉੱਥੇ ਮੇਰੇ ਹੁਣੇ ਤੁਹਾਡੇ ਮੰਮੀ ਡੈਡੀ ਗਏ ਨੀ ਉੱਥੇ,
ਹਾਂਜੀ।
ਤੇ ਫਿਰ ਮੈਨੂੰ ਇਹ ਕਿੱਥੋਂ ਸੂਹ ਖਬਰ ਕਿੱਥੋਂ ਲੱਗ ਗਈ? ਮੈਨੂੰ ਸੁਪਨਾ ਥੋੜਾ
ਅੱਛਾ, ਫਿਰ ਮੇਰੀ ਗੱਲ ਇੱਕ ਹੋਰ ਗੱਲ ਸੁਣੋ, ਮੰਮੀ ਡੈਡੀ ਗਏ ਆ ਤੇ ਉਹਨਾਂ ਤੇ ਇਹ ਕਿਹਾ ਵੀ ਪਰਚਾ ਹੋਇਆ ਵਾ, ਸ਼ਾਮੀ ਅਸੀਂ ਅਹ, ਮਤਲਬ ਉਹਦੇ ਕੱਪੜੇ ਦੇ ਜਾਓ।
ਅੱਛਾ ਜਿਹੜਾ ਹੋਇਆ ਨਾ, ਮੇਰੀ ਸੁਣੋ ਗੱਲ, ਉਹ ਮੈਂ ਤੁਹਾਨੂੰ ਹੁਣੇ ਹੀ ਹੈਂਡ ਓਵਰ ਕਰ ਦੇਣਾ ਸੀ ਮੁੰਡਾ ਜੇ ਤੁਸੀਂ ਪਹੁੰਚ ਜਾਂਦੇ ਤੇ।
ਹਾਂਜੀ।
ਭਾਜੀ ਪੈਸੇ ਲੈ ਕੇ ਤੇ ਨਹੀਂ ਪਹੁੰਚ ਸਕਦੇ ਕਿਉਂਕਿ ਪੈਸੇ ਮਿਲੇ ਨਹੀਂ ਆ।
ਹੂੰ।
ਪੈਸੇ ਵਿਆਜੀ ਚੁੱਕਣੇ ਸੀ, ਵਿਆਜੀ ਕਿਸੇ ਕੋਲ ਨਹੀਂ ਮਿਲੇ ਹਨ। ਅਸੀਂ ਬਹੁਤ ਜ਼ੋਰ ਲਾਇਆ ਪਰ ਨਹੀਂ ਨਹੀਂ ਹੋਣੇ।
ਕਦੋਂ ਤੱਕ ਅਰੇਂਜ ਕਰ ਲੋਗੇ ਤੁਸੀਂ?
ਜਿੱਥੋਂ ਜਿੱਥੋਂ ਹੈਗੀ ਉੱਥੋਂ ਉੱਥੋਂ ਤੇ ਕਰ ਚੁੱਕੇ ਆ, ਪਰ ਨਹੀਂ। ਚੀਜ਼ਾਂ ਲੋਕੀ ਕਹਿੰਦੇ ਚੀਜ਼ਾਂ ਰੱਖੋ, ਚੀਜ਼ਾਂ ਅਸੀਂ ਕਿੱਥੋਂ ਲਈਏ?
ਉਹ ਫਿਰ ਗਲਤ ਗੱਲ ਹੈ ਨਾ, ਵੇਖੋ, ਨਹੀਂ ਨਹੀਂ ਪਰ ਤੁਹਾਡੇ ਵਾਸਤੇ ਗਲਤ ਗੱਲ ਹੈ ਨਾ, ਕਿਸੇ ਨੂੰ ਪਹਿਲਾਂ ਇੰਨਾ ਕਹਿ ਲੈਣਾ, ਅਗਲੇ ਬੰਨੇ ਗੱਲ ਵੀ ਕਰਾ ਲੈਣੀ, ਸਭ ਕੁਝ ਕਰਾ ਲੈਣਾ, ਮੁੜ ਕੇ ਆ ਕੇ ਏਦਾਂ ਕਰਨਾ, ਕੋਈ ਬੰਦੇ ਵਾਲੇ ਕੰਮ ਤੇ ਨਹੀਂ ਨਾ।
ਹੂੰ
ਕੰਮ ਤੇ ਸਾਰਾ ਉਹ ਸਾਰੇ ਪਿੰਡ ਵਾਲੇ ਕਹਿਣ ਦੇ ਵੀ ਤੁਹਾਡਾ ਆ, ਠੀਕ ਆ, ਤੇ ਫਸ ਮੁੰਡਾ ਗਿਆ ਆ, ਫਿਰ ਤੁਹਾਨੂੰ ਸੇਫ ਰੱਖਣ ਦੇ ਵੀ ਤੁਸੀਂ ਚਲੋ ਤੁਹਾਡਾ ਬਚਾਅ ਜੇ।
ਚਲੋ ਕਿਉਂਕਿ ਅੱਛਾ ਮੇਰਾ ਤੇ ਕੋਈ ਕੰਮ ਨਹੀਂ ਹੈਗਾ, ਮੇਰੀ ਤੇ ਜਿੱਥੋਂ ਮਰਜ਼ੀ ਡਿਟੇਲ ਆ ਸਕਦੀ ਆ ਕੰਮ ਦੀ, ਠੀਕ ਹੈ ਭਾਜੀ।
ਨਹੀਂ ਮੈਨੂੰ ਕੋਈ ਗੱਲ ਨਹੀਂ ਸਮਝ, ਮੈਂ ਡਿਟੇਲ ਕਢਾ ਕੇ ਕੀ ਲੈਣਾ ਵਾ?
ਮੇਰੀ ਗੱਲ ਸੁਣੋ ਇੱਕ ਮਿੰਟ, ਮੈਨੂੰ ਵੀ ਬਾਰ-ਬਾਰ ਤੁਸੀਂ ਇਹ ਨਾ ਕਹੋ ਵੀ ਤੁਹਾਡਾ ਸਾਰਾ ਕੰਮ ਸੀਗਾ। ਮੁੰਡੇ ਦਾ ਤੇ ਉਹਨਾਂ ਨੂੰ ਵੀ ਪਤਾ ਵੀ ਮੁੰਡਾ ਸਾਡਾ, ਅਸੀਂ ਆਪ ਵੀ ਕਹਿੰਦੇ ਸਾਡਾ ਮੁੰਡਾ ਨਸ਼ਾ ਕਰਦਾ
ਉਹ ਚਲੋ ਉਹਦੀ ਤੇ ਹੁਣ ਮਜਬੂਰੀ ਬਣ ਗਈ, ਤੁਹਾਨੂੰ ਪਤਾ ਲੱਗ ਗਿਆ।
ਹਨਾ। ਤੇ ਸਾਡੀ ਜੇ ਕੋਈ ਸਾਡੀ ਹੈ ਨਾ ਖੁਦ ਦੀ, ਤੇ ਸਾਡੇ ਸਾਡਾ ਵੀ ਆ ਸਕਦਾ ਖੁਦ ਦਾ, ਠੀਕ ਹੈ, ਜੇ ਹੈਗਾ ਤਾਂ।
ਹੂੰ। ਮੇਰੀ ਸੁਣੋ ਗੱਲ, ਪਤਾ ਕੀ ਹੁੰਦਾ ਆ, ਜੇ ਕੋਈ ਗੱਲ ਆ ਤਾਂ ਤੁਹਾਡਾ ਨਾਮ ਵਿੱਚ ਲੱਗਣ ਡਿਆ।
ਕੋਈ ਗੱਲ ਵੀ ਨਹੀਂ ਭਾਜੀ, ਕੋਈ ਗੱਲ ਵੀ ਨਹੀਂ ਆ। ਗੱਲ ਬਸ ਇੰਨੀ ਆ ਕਿ ਸਾਡੀ ਪਿੰਡ 'ਚ ਲੱਗਦੀ ਹੈ,
ਉਹ ਲੱਗਦੀ ਲੁਗਦੀ ਤੇ ਹਰ ਬੰਦੇ ਦੀ ਹੁੰਦੀ, ਜਿਹਦੇ ਪਿੰਡ 'ਚ ਦੁਸ਼ਮਣ ਨਾ ਹੋਵੇ ਬੰਦਾ ਹੀ ਨਹੀਂ ਹੁੰਦਾ।
ਕੋਈ ਗੱਲ ਵੀ ਨਹੀਂ। ਨਾਲੇ ਮੈਂ ਤੇ ਇਹ ਗੱਲ ਨੂੰ ਮੰਨਦੀ ਨਹੀਂ ਆ ਵੀ ਆਹ ਕਰਕੇ ਖਾਓ। ਮੈਂ ਤੇ ਆਪਣੇ ਘਰਦਿਆਂ ਦੇ ਸਖਤ ਖਿਲਾਫ ਆ, ਸਖਤ ਖਿਲਾਫ ਆਪਣੇ ਘਰਦਿਆਂ ਦੇ ਆ ਵੀ ਜੇ ਤੁਸੀਂ ਇਹਨੂੰ ਹਟਾ ਨਹੀਂ ਸਕਦੇ ਤੇ ਤੁਸੀਂ ਇਹਦਾ ਸਾਥ ਕਿਉਂ ਦਿੰਦੇ, ਬੇਦਖਲ ਕਰ ਦੋ।
ਉਹ ਚਲੋ ਸਾਥ ਸੂਥ ਮਾਂ ਪਿਓ ਨੇ ਮਾਂ ਪਿਓ ਨੇ ਪਤਾ ਕੀ ਹੈ, ਵੇਖੋ ਮਾਂ ਪਿਓ ਨੇ ਕਾਹਦਾ ਸਾਥ ਦੇਣਾ ਹੁੰਦਾ ਆ, ਹੁਣ ਬੱਚੇ ਮੂੰਹ ਹੀ ਉਹ ਰਹਿੰਦੇ ਨੇ ਨਸ਼ੇ ਵਾਲੇ, ਉਹਨਾਂ ਨੇ ਕਾਹਦਾ ਸਾਥ ਦੇਣਾ ਹੁੰਦਾ ਆ।
ਅੱਜ ਦੀ ਥੋੜਾ ਹੀ ਗੱਲ ਚੱਲਣ ਦੀ, ਚਲੋ ਸਾਡਾ ਪਰਸਨਲ ਮੈਟਰ ਘਰ ਦਾ ਚੱਲਣ ਡਿਆ ਬੜੇ ਟਾਈਮ ਤੋਂ। ਹਾਂ ਹੋ ਜਾਂਦੇ ਨੇ ਨਾ। ਤੇ ਫਿਰ ਮੈਂ ਮੈਂ ਤੇ ਦੇਖੋ ਮੈਂ ਤੇ ਆਪਣਾ ਕੰਮ ਕਰਦੇ ਆ, ਠੀਕ ਹੈ, ਮਿਹਨਤ ਕਰਕੇ ਖਾਂਦੇ ਆ ਅਸੀਂ, ਤੇ ਸਾਨੂੰ ਕੋਈ ਸੰਗ ਸ਼ਰਮ ਨਹੀਂ, ਸਾਨੂੰ ਕਿਸੇ ਦੇ ਘਰ ਝਾੜੂ ਪੋਚਾ ਕਰਨਾ ਪੈ ਜਾਏ ਤਾਂ ਵੀ ਕਰਕੇ ਖਾਂਦੇ ਆ।
ਹੂੰ। ਉਹ ਚਲੋ ਉਹ ਕੋਈ ਮਸਲਾ ਨਹੀਂ ਹੁੰਦਾ, ਇਹ ਗੱਲਾਂ ਨਹੀਂ ਵਿੱਚ ਕਰੀ ਦੀਆਂ।
ਹਾਂਜੀ ਇਹ ਗੱਲ ਹੈ ਨਾ। ਤੇ ਫਿਰ ਇਹ ਗੱਲ ਥੋੜਾ ਆ ਵੀ ਕਿਸੇ ਨੇ ਕਹਿ ਦਿੱਤਾ ਤੇ ਚੁੱਕ ਕੇ ਜੀ ਉਹੀ ਸੱਚ ਹੋ ਜਾਏਗਾ।
ਉਹ ਪਰ ਤੁਹਾਡੇ ਪਿੰਡ ਵਾਲੇ ਕਹਿਣ ਡਏ ਨੇ, ਮੈਨੂੰ ਤੁਹਾਡੇ ਪਿੰਡ ਦਾ ਸੁਪਨਾ ਹੋਣਾ ਵਾ।
ਪਿੰਡ ਵਾਲੇ ਕਹਿੰਦੇ ਆ ਨਾ, ਕੋਈ ਗੱਲ ਨਹੀਂ, ਮੈਂ ਗੱਲ ਖੋਲਦੀ ਆ ਵੀ ਪਿੰਡ ਵਾਲੇ ਕਿਉਂ ਕਹਿੰਦੇ ਨੇ ਮੈਨੂੰ ਹੀ ਹਰਾਸਮੈਂਟ ਕਿਉਂ ਕਰ ਰਹੇ।
ਹੂੰ।
ਜੇ ਮੇਰੇ ਪੱਖ 'ਚ ਕੋਈ ਹੋਏਗਾ ਤੇ ਆਪੇ ਮੇਰੇ ਨਾਲ ਖੜ ਜਾਏਗਾ, ਤੇ ਜੇ ਮੈਂ ਗਲਤ ਹੋਵਾਂਗੀ ਤੇ ਕੋਈ ਗੱਲ ਨਹੀਂ ਮੇਰੇ ਨਾਲ।
ਚਲੋ ਤੁਹਾਡੇ ਪੱਖ 'ਚ ਖਲੋ ਕੇ ਵੀ ਵੇਖ ਹੀ ਲਿਆ ਮੈਂ, ਮੈਂ ਵੀ ਤਾਂ ਖਲੋ ਕੇ ਵੇਖ ਹੀ ਲਿਆ, ਤੁਸੀਂ ਕਿੰਨਾ ਕੁ ਵਧੀਆ ਕਰਤਾ ਮੇਰਾ ਰਿਐਕਸ਼ਨ।
ਪਰ ਤੁਸੀਂ ਭਾਜੀ ਤੁਸੀਂ ਮੇਰੇ ਹੱਕ 'ਚ ਕਹਿੰਦੇ ਹੋ ਤੇ ਤੁਸੀਂ ਗੱਲ ਤੇ ਸਾਡੇ ਪਿੰਡ ਵਾਲਿਆਂ ਦੀ ਕਰਨ ਦੇ ਹੋ।
ਓਏ ਉਹ ਭੈਣ ਚੋਦ ਨੇ, ਮੈਨੂੰ ਕੀ ਪਤਾ ਕਿਹੜਾ ਤੁਹਾਡੇ ਪਿੰਡ ਦਾ, ਉੱਥੇ ਉੱਥੇ ਜਾ ਜਾ ਦੱਸਣ ਡਿਆ, ਮੈਂ ਤੁਹਾਨੂੰ ਉਹਨਾਂ ਦਾ ਗੱਲ ਸੁਣਾਈ।
ਕਿਹੜਾ ਬੰਦਾ ਆ, ਕੌਣ ਆ, ਕੀ ਨਾਮ ਆ ਉਹਦਾ?
ਮੇਰੀ ਗੱਲ ਹੁਣ ਮੈਨੂੰ ਨਾਮ ਦੱਸਣਗੇ ਭਲਾ, ਦੱਸੋ ਮੈਨੂੰ ਤੁਸੀਂ।
ਫਿਰ ਤੁਹਾਨੂੰ ਸ਼ਕਲ ਤੇ ਤੁਸੀਂ ਵੇਖੀ ਹੋਏਗੀ ਨਾ, ਜੇ ਤੁਹਾਨੂੰ ਇੰਨਾ ਪਤਾ ਬੰਦਾ ਜ਼ਿਆਦਾ ਦੱਸ ਰਿਹਾ ਵਾ।
ਫੋਨ ਤੇ ਕਿੱਦਾਂ ਸ਼ਕਲ ਆ ਜਾਂਦੀ ਹੈ? ਫੋਨ ਤੇ ਸ਼ਕਲ ਆ ਜਾਂਦੀ ਹੈ ਭਲਾ ਮੈਨੂੰ ਦੱਸੋ? ਅਗਲੇ ਵੌਇਸ ਮੈਸੇਜ ਕਰਨ ਦੇ ਜਾਂ ਵੌਇਸ ਕਾਲ ਕਰਨ ਦੇ ਨੇ ਤੇ ਮੈਸੇਜ ਦੇ ਵਿੱਚ ਸ਼ਕਲ ਆ ਜਾਂਦੀ ਹੈ।
ਤੁਹਾਨੂੰ ਕਰਨ ਦੇ ਨੇ
ਮੈਨੂੰ ਕਹਿੰਦਾ ਮੇਰੇ ਸਾਲੇ ਲੱਗਦੇ ਨੇ, ਉਹਨਾਂ ਨੂੰ ਕਰਨ ਦੇ, ਮੁਲਾਜ਼ਮਾਂ ਨੂੰ ਦੱਸਣ ਦੇ ਨੇ,
ਤੇ ਮੁਲਾਜ਼ਮ ਸਾਨੂੰ ਵੌਇਸ ਮੈਸੇਜ ਦੇ ਨਹੀਂ ਸਕਦੇ?
ਤੁਹਾਨੂੰ ਕਿੱਦਾਂ ਦੇ ਦੇਣਗੇ?
ਤੁਹਾਨੂੰ ਦੇ ਦੇਣਗੇ?
ਨਹੀਂ ਮੈਨੂੰ ਤਾਂ ਕੋਈ ਨਾ ਕੋਈ ਮਿਲ ਹੀ ਜਾਊਗਾ, ਮੈਨੂੰ ਤਾਂ ਨਾਮ ਹੀ ਦੱਸ ਦੇਣਗੇ।
ਠੀਕ ਹੈ, ਤੁਸੀਂ ਇੰਨਾ ਕੁ ਕੰਮ ਕਰ ਦੋ ਫਿਰ।
ਇਹਨੇ ਨੂੰ ਜਿਹੜਾ ਅੱਗੇ ਕੰਮ ਕੀਤਾ ਉਹਦਾ ਕੀ ਕਰਨਾ ਜੀ?
ਕੀਤਾ ਕਿਹੜਾ ਹੈ ਭਾਜੀ? ਪਰਚਾ ਤੇ ਹੋ ਗਿਆ ਮੁੰਡੇ ਤੇ, ਮੁੰਡਾ ਤੇ ਜਾ ਰਿਹਾ ਵਾ ਜੇਲ੍ਹ।
ਜੇਲੇ ਜਾਣ ਦੀ ਲੋੜ ਹੀ ਨਹੀਂ ਨਾ, ਜੇ ਹੁਣੇ ਤੁਹਾਡਾ ਹੱਲ ਹੋਣ ਡਿਆ ਸੀ ਮੌਕੇ ਤੇ।
ਭਾਜੀ ਪਰਚਾ ਹੋ ਜਾਣ ਤੋਂ ਬਾਅਦ ਥੋੜੀ ਕੋਈ ਹੱਲ ਹੁੰਦਾ ਵਾ, ਉਹ ਤੇ ਉਹਨਾਂ ਵੀ ਕਹਿ ਦਿੱਤਾ ਵੀ ਪਰਚਾ ਹੋ ਗਿਆ।
ਮੈਂ ਕਿਹਾ ਨਾ ਹੋਊਗਾ ਤੇ ਗੱਲ ਕਰਿਓ।
ਨਹੀਂ ਫਿਰ ਹੁਣ ਮੈਂ ਤੇ ਰੁੱਖਾਂ ਨੂੰ ਤੇ ਲੱਗੇ ਨਹੀਂ, ਮੈਂ ਤੋੜ ਕੇ ਫੜਾ ਦਾਂ। ਉਹ ਗੱਲ ਵੱਖਰੀ ਆ ਵੀ ਚਲੋ ਗੱਲ ਮੈਂ ਕਰ ਰਹੀ ਆ।
ਕਿਆ ਬਾਤ ਹੈ ਤੁਹਾਡੀ। ਕੱਲ ਦੀ ਨਾ ਗੱਲ ਮੇਰੀ ਇੱਕ ਜ਼ਿੰਦਗੀ ਦੀ ਯਾਦ ਰੱਖਿਓ, ਕੱਲ ਦੀ ਬੋਲੀ 'ਚ ਤੇ ਅੱਜ ਦੀ।